ਸ਼ਾਰਪਰੂ ਦੇ ਮੋਲ ਟਾਊਨ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਬਾਅਦ ਦੋ ਅਣਪਛਾਤੇ ਲੋਕਾਂ ਨੇ ਕੀਤੀ ਫਾਇਰਿੰਗ ਜਿਸ ਦੀ ਇਨਫਾਰਮੇਸ਼ਨ ਮਿਲਦੇ ਹੀ ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ ਅਤੇ ਤਫਤੀਸ਼ ਜਾਰੀ ਕਰ ਦਿੱਤੀ ਗਈ ਕੀ ਹੈ ਪੂਰਾ ਮਾਮਲਾ ਵੇਖੋ ਪੂਰੀ ਰਿਪੋਰਟ ਪਈ ਮੇਰਾ ਨਾਮ ਸਿਮਰਨ ਸਕੰਦਿਆ 13 ਥਾਣੇਦਾਰ ਮਰੀ ਇੰਸਟਾਗ੍ਰਾਮ ਆਈ ਗਈ ਹੈ ਸਹਿਮੂ ਹਸਾਰ ਪਰ ਮੇਰੇ ਨਾਮ ਹੈ। ਕੀ ਬਾਤ ਦਾ ਸੁਿਗੀ ਰਾਤ ਦੀ। ਰਾਤੀ ਪਾਜੀ 12:38 ਮਿੰਟ ਤੇ ਸਾਡੇ ਘਰੇ ਫਾਇਰਿੰਗ ਹੋਈ ਆ। ਤੇ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰ ਦੇ ਨੇ ਕੰਪਲੇਂਟ ਕੀਤੀ ਮੈਂ ਥਾਣੇ ਵੀ ਕੰਪਲੇਂਟ ਕੀਤੀ। ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਇੱਦਾਂ ਦਾ ਵਾਰਦਾਤ ਹੋਈ ਆ। ਇਹ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤਾਂ ਨਾਲ ਨੇ ਦੱਸਿਆ ਕਿ ਸਾਡੇ ਘਰੇ ਇਦਾਂ ਦਾ ਫਾਇਰਿੰਗ ਹੋਈ ਆ। ਇਹ ਵਾਲੇ ਕਿਹੜੇ ਬੰਦੇ ਨੇ ਦੋ ਬੰਦੇ ਆਏ ਆ ਮੂੰਹ ਟੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੋਂ ਫਾਇਰਿੰਗ ਕੀਤੀ ਹੈ ਸਾਡੇ ਗੇਟ ਤੇ ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪ ਦੇ ਆ ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰੈਟ ਪਟੀਸ਼ਨ ਪਾਈ ਸੀ ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ ਇੱਕ ਸਵੇਰ ਦਾ ਇੱਕ ਸ਼ਾਮ ਦਾ ਜਿਹੜਾ ਸਵੇਰ ਵਾਲਾ ਸੀ ਉਹ ਚਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪ ਦਾ ਮੈਂ ਪਹਿਲਾਂ ਵੀ ਬਹੁਤ ਰਿਕਵੈਸਟ ਕੀਤੀ ਸੀ ਕਿ ਕੱਲੂ ਜੇ ਕੋਈ ਵਾਰਦਾਤ ਹੁੰਦੀ ਆ ਅਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਆ ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ ਤੇ ਐਸਪੀ ਮੈਡਮ ਕੋ ਭੇਜ ਦਿਆ। ਇਹਨਾਂ ਨੇ ਅਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪ ਹੈ। ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ। ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ ਸਭ ਪਟਾਕੇ ਦੇ ਕੇ ਚੱਲ ਗਏ। ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਕਿ ਸਾਡੇ ਗੇਟ ਤੇ ਦੋ ਵਾਇਰਲ ਹੋਈ ਸੀ ਤੇ ਨਾਲ ਦੇ ਗੇਟ ਦੇ ਮੋਰੇ ਦੋ ਖੋ ਇਹ ਜਿਹੜੇ ਬੰਦੇ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸਐਚਓ ਸਾਹਿਬ ਤੋਂ ਲੈ ਕੇ ਡਿਊਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ ਕੱਲੇ-ਕੱਲੇ ਬੰਦੇ ਦਾ ਨਾਮ ਜਿਹੜੀ ਜਿਹੇ ਤੇ ਆਪਾਂ ਨੂੰ ਸ਼ੱਕ ਆ ਪਹਿਲੇ ਕੋਈ ਧਮਕੀ ਵਾਰਾ ਮਿਲੀ ਪਹਿਲਾਂ ਮੈਨੂੰ ਗਰਨੇਡ ਸੁੱਟਣ ਦੀ ਧਮਕੀ ਦਿੱਤੀ ਸੀਗੀ ਇੱਕ ਪਾਕਿਸਤਾਨੀ ਟੈਰਰਿਸਟ ਐ ਜਿਹੜਾ ਸ਼ਾਇਦ ਪੱਤੀ ਆ ਉਹਨੇ ਆਪਾਂ ਨੂੰ ਗਰਨੇਡ ਦੀ ਧਮਕੀ ਦਿੱਤੀ ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰੈਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕੁਐਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਇਹ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ ਪਹਿਲਾਂ ਗਾਰਡ ਲੱਗੇ ਚਾਰ ਬੰਦੇ ਲੱਗੇ ਸੀ ਗੱਡੀ ਲੱਗੀ ਸੀ ਉਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰਡ ਉਹ ਆਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ ਇੱਕ ਗਨਮੈਨ ਫਿੱਟ ਸੀ ਜਿਹਦੇ ਵਿੱਚੋਂ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪ ਤੇ ਆਪਾਂ ਕਾਫੀ ਮੰਨ ਲਓ ਕਿ ਨੇਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕਵੈਸਟ ਕੀਤੀ ਆ ਮੈਂ ਡੀਆਈਜੀ ਨਵੀਨ ਸਿੰਘ ਲਾ ਜੀ ਨੂੰ ਵੀ ਰਿਕਵੈਸਟ ਕੀਤੀ ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ ਗ੍ਰਹਿ ਮੰਤਰਾਲੇ ਲੈਟਰ ਪਾਈ ਹਰ ਇੱਕ ਥਾਂ ਤੋਂ ਲੈਟਰ ਪਾਈ ਆ ਪਰ ਨਹੀਂ ਕੋਈ ਹੱਲ ਹੋਇਆ ਕੱਲ ਰਾਤ ਏਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਏ ਨਹੀਂ ਤੇ ਆਹੀ ਮੰਗਿਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ ਬੰਦੀ ਐਫ ਆਈ ਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਸੀ ਨਾਮ ਦਿੱਤਾ ਆ ਧਮਕੀ ਧਮਕੀ ਹੋ ਰਹੀ ਉਹ ਫੋਨ ਆਏ ਕਿ ਕੱਲ ਹੋ ਗਈ ਜਦੋਂ ਘਰੋਟੀ ਵਿਚਾਲੀ ਕੁਛ ਨਾ ਬਚਿਆ ਭਾਈ ਜਿੱਦਾਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟਰੇਸੇਬਲ ਹਜੇ ਤੱਕ ਟਰੇਸ ਨਹੀਂ ਹੋਏ ਜਿਹੜਾ ਵੀ ਮੈਂ ਸੀਸੀਟੀਵੀ ਆਪਣੇ ਥਾਣੇ ਦਿੱਤੀ ਆ ਤੇ ਆਪਾਂ ਨੂੰ ਕਿਉਂ ਦੂਜੀ ਵਾਰ ਆ ਜੀ ਮੈਂ ਤੁਸੀ ਕਹਣਾ ਇੱਕ ਵਾਰ ਸਾਰੀ ਕੰਮ ਤੋਂ ਬਿਏ ਤੇ ਇੱਕ ਵਾਰ ਹੋਂਦ ਹੈ। ਪਹਿਲਾਂ ਮੇਰੇ ਤੇ 6 ਅਟੈਕ ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਤੇ 6 ਤੋਂ 7 ਅਟੈਕ ਹੋ ਚੁੱਕੇ ਆ। ਆ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਤੇ ਕਾਰਨ ਇਹੀ ਆ ਭਾਜੀ ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ ਤੁਸੀਂ ਦੇਖ ਸਕਦੇ ਸੈਮ ਹਿਆਰਪੁਰ ਸਰਚ ਕਰਕੇ ਗੂਗਲ ਤੇ ਵੀ ਤੇ ਆਪਾਂ ਸੌਰੀ ਵਾਤੋਂ ਵਾਦ ਮਦਦ ਕਰੀਦੀ ਗਰੀਬਾਂ ਦੀ ਹੁਣ ਵੀ ਮੈਂ 2-4 ਕੁੜੀਆਂ ਦੇ ਇਲਾਜ ਕਰਾਏ ਆ। ਰਿਆ ਕਰੀਦਾ ਹੋਰ ਵੀ ਸਾਰਾ ਕਰੀਦਾ ਲੋਕੀ ਜੈਲਸੀ ਫੈਕਟਰ ਦੇ ਵਿੱਚ ਵੀਲਚੇਰਾਂ ਦਿੱਤੀਆਂ ਹੁੰਦੀ ਦੇਖਿਓ ਤੇ ਮੈਂ ਪਈ ਆ ਹੀ ਮੰਗ ਕਰਦਾ ਕਿ ਸਾਡੇ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ ਮੈਡੀਕਲ ਹੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ ਘਰ ਦੀ ਸਿਕਿਉਰਟੀ ਕੀਤੀ ਜਾਵੇ ਤੇ ਜੋ ਬਣਦੀ ਐਫ ਆਈ ਆਰ ਆ ਉਹ ਕੀਤੀ ਜਾਵੇ ਕਿਉਂਕਿ ਆਪਾਂ ਹਾਈ ਕੋਰਟ ਰੇਟ ਲਈ ਆ ਉਸ ਤੋਂ ਬਾਅਦ ਹੀ ਆਪਾਂ ਮਨਤਾ ਕਰਲੇ ਕੱਢ ਰਹੇ ਆ ਪੁਲਿਸ ਦੇ ਗਨਮਨ ਇਹ ਪੁਲਿਸ ਸੈਕਟਰ ਨੂੰ ਮਿਲੇ ਹੋਏ ਨੇ ਇੱਕ ਸਕਿਉਰਿਟੀ ਗਾਰਡ ਹੈ ਤੁਜੀ ਦੂਰੀ ਤੇ ਖਾਣਾ ਹੈ ਕਿੱਦਾਂ ਦੇ ਦੂੰ ਇਦਾਂ ਦੀ ਬਾਤ ਦਾ ਨਹੀਂ ਕਿ ਬਹੁਤ ਵੱਡੀ ਬਾਤ ਹੈ ਭਾਈ ਆਪਾਂ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਦੀਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਉਹਦੇ ਚ ਕੋਈ ਝੂਠ ਰਹੇ ਠੀਕ ਆ ਪਰ ਜਿਹੜੀ ਚੀਜ਼ ਹੈ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਜੇ ਸਾਡੇ ਕੋਲੇ ਉਹ ਹੀ ਨਹੀਂ ਹੋਈ ਫੇ ਆਪਾਂ ਆਪਣੀ ਜਾਨ ਦਾ ਬਚਾਅ ਕਿੱਦਾਂ ਕਰਾਂਗੇ ਠੀਕ ਭਾਈ ਕਾਨੂੰਨ ਜੇ ਕਰ ਕੋਈ ਵੀ ਨੁਕਸਾਨ ਹੁੰਦਾ ਸ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁ ਵਾਰੀ ਹੱਥ ਜੋੜ ਕੇ ਦੇਖ ਲੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਕਿਉਂਕਿ ਮੈਂ ਬਹੁਤ ਰਿਕੁਐਸਟ ਕਰਨੀ ਹਰ ਇੱਕ ਚੀਜ਼ ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲਿਆਇਆ ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ ਤੇ ਐਸਪੀ ਮੈਡਮ ਦੇ ਘੱਟੋ-ਮੀ ਘੱਟ 10 ਤੋਂ 15 ਵਾਰੀ ਜਾਇਆ ਐਸਐਸਪੀ ਸਰ ਵੀ ਜਾਇਆ ਐਸਐਸਪੀ ਸਰ ਐਸਪੀ ਮੈਡਮ ਕੋ ਭੇਜਦੇ ਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਜੋ ਵੀ ਆ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਆਪਾਂ ਆਹੀ ਆ ਬਾਕੀ ਤੁਸੀਂ ਬਾਲ ਚੜ ਕੇ ਆਈ ਹੈ ਕਿ ਹੈਲਪ ਕਰ ਦਿਓ ਸਾਡੀ ਦਾ ਸਾਡੇ ਪਰਿਵਾਰ ਦੀ ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ। ਸਰ ਰੱਤੀ ਫਾਇਰਿੰਗ ਦੀ ਘਟਨਾ ਹੋਈ ਹੈ ਦੇਖੋ ਸੈਮ ਨਾਮ ਦਾ ਬੱਚਾ ਉਹ ਇੱਕ ਟਰਾਲੀ ਫੂਲ ਰਿਹਾ ਹੈ ਉਹ ਹੈਂਡੀਕੈਪ ਹੋਣ ਦੇ ਕਾਰਨ ਉਹ ਕੋਈ ਪਰੇਸ਼ਾਨੀ ਕਰ ਸਕਦਾ ਹੈ। ਕੀ ਪੂਰਾ ਮਾਮਲਾ ਹੈ ਜੈਨ ਜੀ ਇੱਕ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਡਰ ਟਾਉਨ ਦੇ ਏਰੀਆ ਦੇ ਵਿੱਚ ਕਤਰ ਰੇਲ ਦੇ ਵਿੱਚ ਸੈਮ ਇਹ ਉਰਫ ਸਿਮਰਨ ਇਹਦੇ ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ ਇਹਦੇ ਬਾਹਰ ਹਾਊਸ ਤੇ ਪਹਿਲਾਂ ਇਹਨੂੰ ਸੈਟ ਦੀ ਕਾਲ ਆਈ ਸੀ ਜੀ ਤੇ ਉਸ ਦੌਰਾਨ ਇਹਨਾਂ ਨੂੰ ਰਾਤ ਛੱਤੇ ਬੰਦੇ ਨੇ ਦੋ ਰੌਂਡ ਫਾਇਰ ਦਿੱਤੇ ਆ ਅਸੀਂ ਖੂਲ ਜਦੇ ਉਹ ਕਬਜ਼ਾ ਪੁਲਿਸ ਵਿੱਚ ਲੈ ਲਿਆ ਮਕਦਮਾ ਦਰਜ ਕਰ ਦਿੱਤਾ ਇਹ ਜੀ 195/25 ਬਾਕੀ ਜਿਹੜੀ 30 ਕਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਹੰਗਾਰ ਰਿਆਂ ਤਸਵੀਰਾਂ ਜੋ ਸਾਹਮਣੇ ਆਊਗਾ ਉਹ ਕਾਰਵਾਈ ਅੰਮ੍ਰਿਤਸਰ ਲਿਆਂਦੀ ਜਾਊਗੀ ਜੇ ਹਨ ਉਹਨਾਂ ਨੂੰ ਬਿਲਕੁਲ ਠੀਆਂ ਮਿਲੀਆਂ ਉਹਦੇ ਤੇ ਵੀ ਕਰ ਰਹੇ ਹਾਂ ਉਹ ਦੋਰ ਪਿਛੂ ਹਾਂ ਹਾਂਜੀ ਇਹਨਾਂ ਨੂੰ ਸਿਕਿਉਰਟੀ ਪੱਲੇ ਮਿਲੀ ਹੈ ਜੀ ਬੱਤੀ ਸੀਨੀਅਰ ਅਫਸਰਾਂ ਦੇ ਨੋਟਸ ਦੇ ਵਿੱਚ ਹੈਗਾ ਜੀ ਜੈ ਹਨ